ਜਿੱਥੇ ਜਿੱਥੇ ਵੀ ਮਨੁੱਖ ਦੀ ਪੂਜਾ ਹੁੰਦੀ ਹੈ, ਇਹ ਸੱਪ ਦਾ ਰਾਹ ਆ। ਜਿੱਥੇ ਵੀ ਕਿਤੇ ਮਨੁੱਖ ਦੀ ਪੂਜਾ ਆ, ਤੁਸੀਂ ਕਹੋਗੇ ਕਿ ਬਾਹਰ ਹੁੰਦੀ ਹੋਣੀ ਆ, ਚਰਚਾਂ ਦੇ ਅੰਦਰ ਵੀ ਮਨੁੱਖ ਪੂਜਿਆ ਜਾਂਦਾ ਆ। ਤੁਸੀਂ ਦੇਖਿਆ ਕੱਪਾਂ ਦੇ ਉੱਤੇ ਪਾਸਟਰ ਦੀ ਫੋਟੋ, ਟੈਂਪੀਸ ਦੇ ਅੰਦਰ ਪਾਸਟਰ ਦੀ ਫੋਟੋ, ਘਰਾਂ ਦੇ ਵਿੱਚ ਪਤਾ ਨਹੀਂ ਕਿਹੜੇ-ਕਿਹੜੇ ਐਲੀਮੈਂਟਸ ਦੇ ਉੱਤੇ ਪਾਸਟਰ ਦੀ ਫੋਟੋ ਹੈ। ਪਾਸਟਰ ਪੂਜੇ ਜਾਣ ਵਾਲੀ ਚੀਜ਼ ਨਹੀਂ ਹੈ। ਪਾਸਟਰ ਇੱਕ ਭਾਈ ਹੈ ਜੋ ਤੁਹਾਡੀ ਮਦਦ ਕਰਦਾ ਆ ਖੁਦਾ ਦੇ ਵਚਨ ਦੇ ਨਾਲ ਇੱਕ ਹੋਣ ਦੇ ਲਈ। ਉਹ ਪੂਜੇ ਜਾਣ ਵਾਲੀ ਚੀਜ਼ ਹਰਗਿਜ਼ ਨਹੀਂ ਹੈ।
God bless you.
ਔਰ ਜਿੱਥੇ ਕਿਤੇ ਪਾਸਟਰ ਪੂਜਿਆ ਜਾ ਰਿਹਾ, ਇਹ ਵਿਚਾਰ ਸ਼ੈਤਾਨੀ ਹੈ।
ਸੱਚ।
ਮੇਰੀ ਉਹ ਭੈਣੋ, ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਜਿਹੜੇ ਚੰਗੀਆਂ ਗੱਲਾਂ ਦੀ ਸਿੱਖਿਆ ਦਿੰਦੇ ਆ, ਉਹ ਆਦਰ ਦੇ ਯੋਗ ਹੈ।
Amen.
ਆਦਰ ਦੇ ਯੋਗ ਨੇ, ਪੂਜੇ ਜਾਣ ਦੇ ਯੋਗ ਨਹੀਂ ਹੈ।
ਸੱਚੀ।
ਪੂਜੇ ਜਾਣ ਲਈ ਸਿਰਫ ਤੇ ਸਿਰਫ ਇਕਲੌਤਾ ਖੁਦਾ ਹੈ।
Amen.
Worship ਦੇ ਯੋਗ ਸਿਰਫ ਵਧ ਕੀਤਾ ਹੋਇਆ ਮੇਮਣਾ ਹੈ।
ਮੇਮਣਾ ਹੈ। Amen.
ਇਸੇ ਲਈ ਅੱਜ ਮੈਂ ਗੀਤ ਗਾ ਰਿਹਾ ਸੀ, ਯੋਗ ਕੇਵਲ ਤੂੰ, ਆਦਰ ਅਤੇ ਮਹਿਮਾ ਤੇਰੀ ਹੈ, ਸਤੂਤੀ ਪ੍ਰਸ਼ੰਸਾ ਤੇਰੀ ਹੈ।
Amen. Amen.
ਕਿਸੇ ਹੋਰ ਮਨੁੱਖ ਦੇ ਨਾਲ ਇਹ ਭਗਤੀ ਸੰਬੰਧ, ਪਰ ਇਹ ਲੂਸੀਫਰ ਹੈ ਜੋ ਮਨੁੱਖਾਂ ਦੇ ਦੁਆਰਾ ਪੂਜਿਆ ਜਾਵੇਗਾ।